ਬਸ ਚੰਦ ਸਕਿੰਟ।
ਲਾਰਾ ਲਾਈ ਜਾਂਦੇ ਨੇ, ਹੈ ਹੀ ਨਹੀਂ ਜੀ। ਤੁਹਾਡੇ ਸਾਹਮਣੇ ਹੀ ਆਖਿਆ ਉਹਨਾਂ ਨੇ ਵੀ ਹੈ ਹੀ ਨਹੀਂ ਵੋਟਰ ਸੂਚੀ, ਹੈ ਨਹੀਂ। ਅਸੀਂ ਕਿਹਾ ਉਹਦੀ ਇੱਕ ਅੱਧੀ ਕੋਈ ਫੋਟੋ ਸਟੇਟ ਕਰਾ ਕੇ ਰੱਖੋ। ਉਹਨਾਂ ਦੇ ਜਮਾਂ ਹੀ ਹੈ ਨਹੀਂ ਜੀ, ਤੁਹਾਡੇ ਪਿੰਡ ਦੀ ਵੋਟਰ ਸੂਚੀ ਹੈ ਨਹੀਂ, ਦੱਸੋ ਕੀ ਕਰੀਏ। ਹੁਣ ਵੇਖ ਲਓ, ਦਫ਼ਤਰ ਚੋਂ ਨਿਕਲ ਕੇ ਬਾਹਰ ਹੋ ਗਏ।
ਸਾਡਾ ਜੋ ਸੈਕਟਰੀ ਹੈ, ਘਰੇ ਕਿਸੇ ਦੇ ਜਾ ਕੇ, ਉੱਥੇ ਜਾ ਕੇ ਚੁੱਲ੍ਹੇ ਟੈਕਸ ਦੇ ਰਿਹਾ। ਅਸੀਂ ਸਵੇਰ ਦੇ ਆਣ ਕੇ ਦਸ ਬਾਰਾਂ ਬੰਦੇ ਬੈਠੇ ਆ, ਅਜੇ ਤਾਈਂ ਪਹੁੰਚਿਆ ਨਹੀਂ ਕਿ ਲਾਰੇ ਲਾਈ ਜਾਂਦਾ, ਆ ਰਿਹਾ ਆ ਰਿਹਾ, ਮੈਂ ਤੁਰ ਪਿਆ ਤੁਰ ਪਿਆ।
ਸਾਨੂੰ ਵੋਟਰ ਸੂਚੀ ਵੀ ਨਹੀਂ ਮਿਲ ਰਹੀ। ਪਿੰਡ ਮਚਾਕੀ ਖੁਰਦ ਹੈ, ਸਾਡੇ ਪਿੰਡ ਦਾ ਐਮਐਲਏ ਹੈ, ਪਤਾ ਨਹੀਂ ਸਾਡੇ ਪਿੰਡ ਦੀ ਵੀ ਕਿਉਂ ਵੋਟਰ ਸੂਚੀ ਸਾਰਾ ਕੁਝ ਗਾਇਬ ਕਰੀ ਫਿਰਦੇ ਆ। ਇੰਨਾ ਗੰਦ ਤਾਂ ਕਿਤੇ ਅੱਗੇ ਵੀ ਨਹੀਂ ਪਿਆ ਸੀ ਜਿੰਨਾ ਹੁਣ ਪਾਈ ਜਾਂਦੇ ਆ ਇਹ।
ਜਿਹੜਾ ਸੋਲਾਂ ਨੰਬਰ ਮਕਾਨ ਹੈ, ਉਹਨੂੰ ਦੋ ਵਾਰਡਾਂ 'ਚ ਵਿਖਾਇਆ ਗਿਆ। ਕਦੇ ਕੋਈ ਹਾਲੀ ਸਾਹਿਬ ਇੱਕ ਵਾ- ਮਕਾਨ ਦੋ ਵਾਰਡਾਂ 'ਚ ਹੋ ਸਕਦਾ? ਇੱਕ ਚਾਰ ਨੰਬਰ ਦੀ ਵਾਰਡ ਦੀ ਵੋਟ ਹੈ, ਉਹ ਹਸਬੈਂਡ ਦੀ ਵਾਈਫ ਤਿੰਨ 'ਚ ਹੈ ਤੇ ਵਾਈਫ ਦੀ ਚਾਰ 'ਚ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਚਾਇਤੀ ਚੋਣਾਂ ਨੂੰ ਲੈ ਕੇ ਨਾਮਜ਼ਦਗੀਆਂ ਭਰਨ ਦਾ ਕੰਮ ਤੇਜ਼ ਹੋ ਗਿਆ ਹੈ ਤੇ ਹੁਣ ਬਲਾਕ ਵਿਕਾਸ ਪੰਚਾਇਤ ਅਫਸਰ ਜਿਹੜੇ ਬੀਡੀਓ ਦੇ ਦਫ਼ਤਰ ਆ, ਉਹਨਾਂ ਦੇ ਵਿੱਚ ਕਾਗਜ਼ਾਤ ਲੈਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ ਹੈ। ਹਾਲੇ ਤੱਕ ਵੀ ਲੋਕਾਂ ਨੂੰ ਐਨਓਸੀ, ਵੋਟਰ ਸੂਚੀ ਤੇ ਹੋਰ ਕਈ ਤਰ੍ਹਾਂ ਦੇ ਭੰਬਲ ਭੂਸਿਆਂ ਵਿੱਚ ਹਾਲੇ ਤੱਕ ਲੋਕ ਫਸੇ ਹੋਏ ਹਨ। ਇੱਥੋਂ ਤੱਕ ਕਿ ਪਿੰਡ ਸ਼ਿਮਰੇ ਵਾਲਾ ਵਿੱਚ ਤਾਂ ਇੱਕ ਪਤੀ ਪਤਨੀ ਨੂੰ ਹੀ ਦੋ ਵਾਰਡਾਂ ਦੇ ਵਿੱਚ ਵੰਡ ਦਿੱਤਾ ਹੈ। ਪਤੀ ਦੀ ਵੋਟ ਕਿਸੇ ਹੋਰ ਵਾਰਡ ਦੇ ਵਿੱਚ ਤੇ ਪਤਨੀ ਦੀ ਵੋਟ ਕਿਸੇ ਹੋਰ ਵਾਰਡ ਦੇ ਵਿੱਚ ਵੰਡ ਦਿੱਤੀ ਗਈ ਹੈ ਤੇ ਜਦੋਂ ਇਸ ਸੰਬੰਧੀ ਵੋਟਰ ਸੂਚੀ ਲਈ ਉਹਨਾਂ ਨੇ ਤਾਂ ਉਹ ਪੇਜ ਹੀ ਵਿੱਚੋਂ ਗੁੰਮ ਕਰ ਦਿੱਤਾ ਗਿਆ ਤਾਂ ਕਿ ਰੌਲਾ ਨਾ ਪਵੇ ਤੇ ਉਹ ਭੰਬਲ ਭੂਸਾ ਬਰਕਰਾਰ ਰਵੇ ਤੇ ਵੋਟਾਂ ਦਾ ਦਿਨ ਉਦੋਂ ਤੱਕ ਆ ਜਾਵੇ। ਆਓ ਤੁਹਾਨੂੰ ਸਾਰਾ ਹਾਲਾਤ ਦਿਖਾਉਣੇ ਆ ਬੀਡੀਓ ਦਫ਼ਤਰ Faridkot ਦੇ ਤੇ ਨਾਲ ਦੀ ਨਾਲ ਗੱਲਬਾਤ ਕਰਦੇ ਆ ਪਰੇਸ਼ਾਨ ਹੋ ਰਹੇ ਲੋਕਾਂ ਦੇ ਨਾਲ ਕਿ ਕਿਵੇਂ ਉਹ ਲਗਾਤਾਰ ਪਰੇਸ਼ਾਨ ਹੋ ਰਹੇ ਆ।
ਸਾਨੂੰ ਵੋਟਰ ਸੂਚੀ ਵੀ ਨਹੀਂ ਮਿਲ ਰਹੀ। ਪਿੰਡ ਮਚਾਕੀ ਖੁਰਦ ਹੈ, ਸਾਡੇ ਪਿੰਡ ਦਾ ਐਮਐਲਏ ਹੈ, ਪਤਾ ਨਹੀਂ ਸਾਡੇ ਪਿੰਡ ਦੀ ਵੀ ਕਿਉਂ ਵੋਟਰ ਸੂਚੀ ਸਾਰਾ ਕੁਝ ਗਾਇਬ ਕਰੀ ਫਿਰਦੇ ਆ। ਇੰਨਾ ਗੰਦ ਤਾਂ ਕਿਤੇ ਅੱਗੇ ਵੀ ਨਹੀਂ ਪਿਆ ਸੀ ਜਿੰਨਾ ਹੁਣ ਪਾਈ ਜਾਂਦੇ ਆ ਇਹ।
ਵਾਰੀ ਵਾਰੀ ਪੁੱਛ ਰਹੇ ਕਿ
ਅਸੀਂ ਕਾਂਗਰਸੀ ਅਸੀਂ ਕਾਂਗਰਸੀ ਬੰਦੇ ਆ। ਇਹ ਨਹੀਂ ਗੱਲ ਵੀ ਅਸੀਂ ਉਹ ਆ ਤੇ ਉਹ ਆ, ਸਾਡੇ ਕੋਲ ਉਹ ਹੈ ਨਹੀਂ ਗਾ। ਅਸੀਂ ਕਾਂਗਰਸ 'ਚ ਖੜਨਾ ਚਾਹੁੰਦੇ ਆ, ਸਰਪੰਚੀ ਇਲੈਕਸ਼ਨ ਲੜਨਾ ਚਾਹੁੰਦੇ ਆ ਅਸੀਂ, ਪਰ ਕੀ ਆ, ਸਾਡੀ ਵੋਟਰ ਸੂਚੀ ਨਹੀਂ ਮਿਲ ਰਹੀ।
ਅਸੀਂ ਕਾਗਜ਼ ਕਾਹਦੇ ਨਾਲ ਭਰੀ?
ਕਾਗਜ਼ ਅਸੀਂ ਕਾਹਦੇ ਨਾਲ ਭਰ ਗਏ? ਅੱਜ ਸਾਨੂੰ ਤਿੰਨ ਦਿਨ ਹੋ ਗਏ ਧੱਕੇ ਖਾਂਦੇ ਫਿਰਦੇ ਨੂੰ।
ਹੁਣ ਅੱਜ ਕੀ ਕਹਿੰਦੇ ਜਦੋਂ ਮਿਲੇ ਹੋ ਤੁਸੀਂ?
ਉਹ ਆਂਦੇ ਲਾਰਾ ਲਾਈ ਜਾਂਦੇ ਨੇ, ਹੈ ਹੀ ਨਹੀਂ ਜੀ। ਤੁਹਾਡੇ ਸਾਹਮਣੇ ਹੀ ਆਖਿਆ ਉਹਨਾਂ ਨੇ ਵੀ ਹੈ ਹੀ ਨਹੀਂ ਵੋਟਰ ਸੂਚੀ, ਹੈ ਨਹੀਂ। ਅਸੀਂ ਕਿਹਾ ਉਹਦੀ ਇੱਕ ਅੱਧੀ ਕੋਈ ਫੋਟੋ ਸਟੇਟ ਕਰਾ ਕੇ ਰੱਖੋ। ਉਹਨਾਂ ਦੇ ਜਮਾਂ ਹੀ ਹੈ ਨਹੀਂ ਜੀ, ਤੁਹਾਡੇ ਪਿੰਡ ਦੀ ਵੋਟਰ ਸੂਚੀ ਹੈ ਨਹੀਂ, ਦੱਸੋ ਕੀ ਕਰੀਏ। ਹੁਣ ਵੇਖ ਲਓ, ਦਫ਼ਤਰ ਚੋਂ ਨਿਕਲ ਕੇ ਬਾਹਰ ਹੋ ਗਏ।
ਸਾਡਾ ਪਿੰਡ ਝੋਕ ਸਰਕਾਰੀ ਹੈ, ਜੋ ਸਵੇਰ ਦੇ ਅਸੀਂ ਆਏ ਹੋਏ ਆ। ਸਾਡਾ ਜੋ ਸੈਕਟਰੀ ਹੈ, ਘਰੇ ਕਿਸੇ ਦੇ ਜਾ ਕੇ, ਉੱਥੇ ਜਾ ਕੇ ਚੁੱਲ੍ਹੇ ਟੈਕਸ ਦੇ ਰਿਹਾ। ਅਸੀਂ ਸਵੇਰ ਦੇ ਆਣ ਕੇ ਦਸ ਬਾਰਾਂ ਬੰਦੇ ਬੈਠੇ ਆ, ਅਜੇ ਤਾਈਂ ਪਹੁੰਚਿਆ ਨਹੀਂ ਕਿ ਲਾਰੇ ਲਾਈ ਜਾਂਦਾ, ਆ ਰਿਹਾ ਆ ਰਿਹਾ, ਮੈਂ ਤੁਰ ਪਿਆ ਤੁਰ ਪਿਆ। ਸਵੇਰ ਦੇ ਆਣ ਕੇ ਅਸੀਂ ਬੀਡੀਓ ਦਫ਼ਤਰ ਬੈਠੇ ਹੋਏ ਹਾਂ, ਪਹੁੰਚਿਆ ਨਹੀਂ। ਸਾਨੂੰ ਘੱਟ ਤੋਂ ਘੱਟ ਚਾਰ ਘੰਟੇ ਹੋ ਗਏ ਇੱਥੇ ਖਲੋਤਿਆਂ ਨੂੰ ਆਣ ਕੇ ਹੁਣ- ਹਾਂ, ਚੁੱਲ੍ਹਾ ਟੈਕਸ ਵਾਸਤੇ, ਤੇ ਅਜੇ ਤਾਈਂ ਪਹੁੰਚਿਆ ਨਹੀਂ ਸੈਕਟਰੀ। ਪਿੰਡ ਦੇ ਵਿੱਚ ਜਾ ਕੇ ਘਰਾਂ ਦੇ ਵਿੱਚ ਦੂਜੀ ਪਾਰਟੀ ਨੂੰ ਦੇ ਰਿਹਾ ਤੇ ਸਾਡਾ ਵਿਰੋਧ ਕਰ ਰਿਹਾ।
ਇਹ ਵੋਟਰ ਸੂਚੀਆਂ ਜੀ ਅਸੀਂ ਪਰਸੋਂ ਰਿਸੀਵ ਕੀਤੀਆਂ ਸੀ।
ਆ ਹੁਣ ਵੀ ਤੁਹਾਨੂੰ ਦਿਖਾ ਦਿੰਨੇ ਅਸੀਂ ਜਿਹੜੀ ਸਾਨੂੰ ਪਰਸੋਂ ਵੋਟਰ ਸੂਚੀ ਅਸੀਂ ਰਿਸੀਵ ਕੀਤੀ। ਇਹ 'ਚ ਇੱਕ ਤੇਰਾਂ ਨੰਬਰ ਪੇਜ ਹੈ ਨਹੀਂ, ਇੱਕ ਬਾਈ ਨੰਬਰ ਪੇਜ ਹੈ ਨਹੀਂ।
ਬਾਈ
ਜਦੋਂ ਦੁਬਾਰਾ ਜਾ ਕੇ ਅਸੀਂ ਰੌਲਾ ਪਾਉਣੇ ਆ, ਸਾਨੂੰ ਮੁੜ ਕੇ ਹੋਰ ਕਿਤੋਂ ਕੱਢ ਕੇ ਲਿਆ ਕੇ ਉਹ ਵਿੱਚ ਲਾ ਦਿੰਦੇ ਪੇਜ। ਜਿਹੜਾ ਆ ਦੇਖੋ ਜੀ,
ਬਾਰਾਂ, ਉਸ ਤੋਂ ਬਾਅਦ ਚੌਦਾਂ।
ਚੌਦਾਂ,
ਆ ਵੋਟ ਵਾਰਡ ਦੀ ਵੋਟ ਅਠਾਈ ਤੋਂ ਸ਼ੁਰੂ ਕੀਤੀ ਹੈ ਜੀ, ਸਤਾਈ ਵੋਟਾਂ ਵਾਲਾ ਪੇਜ ਹੈ ਜੀ।
ਸਤਾਈ ਵੋਟਾਂ ਜਿਹੜੀਆਂ, ਜਦੋਂ ਅਸੀਂ ਜਾ ਦੁਬਾਰਾ ਜਾ ਕੇ ਰੌਲਾ ਪਾਇਆ, ਸਾਨੂੰ ਉਹ ਪੇਜ ਇਹਨਾਂ ਨੇ ਕੱਢਤਾ। ਜਿਹੜਾ ਉਹ ਪੇਜ ਕੱਢਿਆ, ਜਿਹੜੀ ਤੁਹਾਨੂੰ ਉਹਦੀ ਕਹਾਣੀ ਦੱਸੀ ਹੈ, ਮੇਰੇ ਆਪ ਦੇ ਪਰਿਵਾਰ ਦੀ ਸੋਲਾਂ ਨੰਬਰ ਮੇਰਾ ਹਾਊਸ ਨੰਬਰ ਹੈ। ਸੋਲਾਂ ਨੰਬਰ 'ਚ ਮੇਰੇ ਨਾਂ ਤੇ ਮੀਟਰ ਲੱਗਿਆ ਹੋਇਆ, ਮੇਰੇ ਸੌਰੀ ਬ੍ਰਦਰ ਦੇ ਨਾਂ ਤੇ ਮੀਟਰ ਲੱਗਿਆ ਹੋਇਆ, ਤੇ ਮੇਰੇ ਬ੍ਰਦਰ ਦੀਆਂ ਅੱਧੀਆਂ ਵੋਟਾਂ ਚਾਰ 'ਚ ਤੇ ਅੱਧੀਆਂ ਤਿੰਨ 'ਚ, ਮੇਰੀਆਂ ਅੱਧੀਆਂ ਚਾਰ 'ਚ ਤੇ ਅੱਧੀਆਂ ਤਿੰਨ 'ਚ, ਜਦੋਂ ਕਿ ਸਾਡੀ ਰਿਹਾਇਸ਼ ਮੌਕੇ ਤੇ ਚਾਰ 'ਚ। ਜਿਹੜਾ ਸੋਲਾਂ ਨੰਬਰ ਮਕਾਨ ਹੈ, ਉਹਨੂੰ ਦੋ ਵਾਰਡਾਂ 'ਚ ਵਿਖਾਇਆ ਗਿਆ। ਕਦੇ ਕੋਈ ਹਾਲੀ ਸਾਹਿਬ ਇੱਕ ਵਾਰ ਮਕਾਨ ਦੋ ਵਾਰਡਾਂ 'ਚ ਹੋ ਸਕਦਾ? ਇੱਕ ਚਾਰ ਨੰਬਰ ਦੀ ਵਾਰਡ ਦੀ ਵੋਟ ਹੈ, ਉਹ ਹਸਬੈਂਡ ਦੀ ਵਾਈਫ ਤਿੰਨ 'ਚ ਹੈ ਤੇ ਵਾਈਫ ਦੀ ਚਾਰ 'ਚ।
ਉਹ ਵੀ ਪੇਜ ਤੋਂ ਗੁੰਮ।
ਉਹ ਵੀ ਪੇਜ 'ਚ ਨਹੀਂ, ਉਹ ਪੇਜ ਹੈਗਾ, ਹਸਬੈਂਡ ਵਾਈਫ ਨੂੰ ਬਦਲਤਾ। ਫਿਰ ਜਿਹੜੀ ਜਿਹੜੀ ਤੁਹਾਨੂੰ ਮੈਂ ਅਗਲੀ ਇੰਟਰਸਟਿੰਗ ਗੱਲ ਦੱਸਦਾ, ਸਾਡੇ ਪ੍ਰਵਾਸੀ ਮਜ਼ਦੂਰ ਬੈਠੇ ਆ, ਉਹ ਮਾਲਕੀ ਜਗ੍ਹਾ ਬੈਠੇ ਆ, ਖਸਰਾ ਨੰਬਰ 'ਚ ਬੈਠੇ ਆ, ਆਪਣੀ ਜਗ੍ਹਾ 'ਚ ਬੈਠੇ ਆ, ਆਪਣੇ ਥਾਂ 'ਚ ਬੈਠੇ ਆ। ਉੱਥੇ ਉਹਨਾਂ ਦੇ ਬਕਾਇਦਾ ਬਿਜਲੀ ਬੋਰਡ ਦੇ ਮੀਟਰ ਲੱਗੇ ਵੇ, ਮੀਟਰ ਉਸ ਨਾਂ ਤੇ ਲੱਗੇ ਹੋਏ ਆ। ਇਹਨਾਂ ਨੇ ਉਹਨਾਂ ਨੂੰ ਲਾਲ ਲਕੀਰ ਦੇ ਅੰਦਰ ਵਿਖਾਤਾ, ਜਿੱਥੇ ਉਹਨਾਂ ਦਾ ਕੋਈ ਮਕਾਨ ਹੀ ਹੈ ਨਹੀਂ। ਇਹਦੇ ਲਈ ਅਸੀਂ ਸਾਰੀ ਡਰਾਫਟਿੰਗ ਕਰ ਲਈ ਹੈ ਜੀ। ਅਸੀਂ ਹਾਈ ਕੋਰਟ ਜਾ ਵੜੇ ਹਾਂ। ਸਾਡੀ ਕੱਲ੍ਹ ਨੂੰ ਪਟੀਸ਼ਨ ਹਾਈ ਕੋਰਟ 'ਚ ਦਾਇਰ ਹੋ ਜੂਗੀ। ਜਿਹੜੇ ਵੀ ਇਹਦੇ 'ਚ ਅਫਸਰ ਸਾਹਿਬਾਨ ਆਉਣਗੇ ਵਿੱਚ, ਤਾਂ ਉਹ ਆਪਦੀ ਕੀਤੀ ਪਾਉਣਗੇ, ਉਹਨਾਂ ਤੇ ਕਾਰਵਾਈ ਹੋਊਗੀ।
ਕੀ ਲੱਗਦਾ ਕਿਉਂ ਕੀਤਾ ਗਿਆ ਹੈ?
ਇਹ ਕੀਤਾ ਗਿਆ ਜੀ ਕਿ ਕਿ ਕਾਂਗਰਸ ਪਾਰਟੀ ਉੱਥੇ ਤਕੜੀ ਹੈ ਤੇ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਆਪਦੇ ਬੰਦਿਆਂ ਨੂੰ ਧੱਕੇ ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ।
ਹੁਣ ਦੇਖਿਆ ਤੁਸੀਂ, ਪਹਿਲਾਂ ਨਹੀਂ ਚੈੱਕ ਕੀਤਾ?
ਤੇ ਇਹ ਇਹ ਵੀ ਤੁਹਾਨੂੰ ਇੰਟਰਸਟਿੰਗ ਸਟੋਰੀ ਦੱਸਦਾ ਜੀ। ਜਨਵਰੀ 'ਚ ਜਦੋਂ ਇਹ ਵੋਟਰ ਸੂਚੀ ਆਈ, ਇਹਦੇ 'ਚ ਇਹੀ ਧਾਂਦਲੀਆਂ ਸੀ। ਅਸੀਂ ਇਹਦੀ ਇੱਕ ਮੇਲ ਪਾਈ ਮਾਨਯੋਗ ਚੋਣ ਕਮਿਸ਼ਨ ਨੂੰ, ਇੱਕ ਪਾਈ ਡਾਇਰੈਕਟਰ ਪੰਚਾਇਤ ਨੂੰ। ਉਹਨਾਂ ਨੇ ਇੱਕ ਆਰਡਰ ਕੱਢਿਆ, ਉਹਦੀ ਇੱਕ ਕਾਪੀ ਸਾਨੂੰ ਭੇਜੀ, ਇਹਨਾਂ ਨੂੰ ਠੀਕ ਕਰਨ ਨੂੰ ਕਿਹਾ ਡੀ ਸਾਹਿਬ ਨੂੰ। ਇੱਕ ਚਿੱਠੀ ਆਈ, ਉਹਦੇ 'ਚ ਇਹਨਾਂ ਨੇ ਵੋਟਰ ਸੂਚੀ ਉਹ ਠੀਕ ਕਰਤੀ। ਹੁਣ ਜਦੋਂ ਅਸੀਂ ਦੁਬਾਰਾ ਪ੍ਰਾਪਤ ਕੀਤੀ, ਫਿਰ ਧਾਂਦਲੀ ਵਾਲੀ ਪ੍ਰਾਪਤ ਹੋਈ।
ਵੋਟਰ ਸੂਚੀਆਂ ਦੇਈ ਜਾ ਰਹੇ ਨੇ ਜੀ।
ਕੁਝ ਪਿੰਡਾਂ ਵਾਲੇ ਕਹਿੰਦੇ ਆ ਕਿ ਅਹ, ਸਾਨੂੰ ਮਿਲ ਨਹੀਂ ਰਹੀਆਂ ਜਾਂ ਚਾਕੀ ਦੀ ਹੈ ਜਾਂ
ਨਹੀਂ ਨਹੀਂ, ਵੰਡ ਰਹੇ ਆ ਜੀ, ਤਾਂ ਪਰਸੋਂ ਦੇ ਵੰਡ ਰਹੇ ਆ ਜੀ।
ਕੋਈ ਮੁਸ਼ਕਲ ਕਿਸੇ ਐਨਓਸੀ ਦੀ ਹੈ?
ਨਹੀਂ, ਕੋਈ ਮੁਸ਼ਕਲ ਨਹੀਂ।
ਚੁੱਲ੍ਹਾ ਟੈਕਸ ਵਗੈਰਾ ਕਿੰਨਾ ਕੁ ਆ ਰਿਹਾ?
ਚੁੱਲ੍ਹਾ ਟੈਕਸ ਸੈਕਟਰੀ ਦਾ ਤੁਹਾਡੀ ਡਿਊਟੀ ਲੱਗੀ ਵੀ ਹੈ ਪਿੰਡਾਂ 'ਚ, ਇੱਥੇ ਕੱਟੀ ਜਾਂਦੇ, ਉਹ ਵੀ ਬੈਠੇ।
ਐਨਓਸੀ ਲੈਣ ਤੇ ਕਿੰਨਾ ਟਾਈਮ ਲੱਗ ਰਿਹਾ ਪੰਚਾਇਤ ਨੂੰ ਜਾਂ ਜਿਹੜਾ ਵੀ ਵਿਅਕਤੀ ਆ ਰਿਹਾ?
ਜਦੋਂ ਕੋਈ ਐਨ ਓ ਸੀ ਲੈਣ ਆਉਂਦਾ ਹੈ, ਸਾਰੇ ਤੋਂ ਸਾਈਨ ਕਰਾ ਕੇ ਲਿਆਉਂਦਾ, ਜੋ ਪਟਵਾਰੀ ਤੋਂ ਦੇਖ ਕੇ ਤੋਂ ਸਾਰੇ ਤੋਂ ਕਰਾ ਕੇ ਉਵੇਂ ਸਾਈਨ ਕਰੀ ਜਾਂਦੇ।
ਕਿੰਨੇ ਮਿੰਟ ਦਾ ਆਪਣਾ ਪ੍ਰੋਸੈਸ ਆ ਉਹ, ਕਿੰਨੇ ਚਿਰ ਦਾ?
ਮਿੰਟ ਸੱਤ ਦਸ ਕੁ ਮਿੰਟ ਲੱਗ ਹੀ ਜਾਂਦੇ, ਦਸ ਪੰਦਰਾਂ ਮਿੰਟ ਤਾਈਂ। ਅਸੀਂ ਪਿੱਛੋਂ ਸਾਰੇ ਤੋਂ ਸਾਈਨ ਕਰਾ ਕਰਕੇ ਹੋਣਗੇ। ਠੀਕ ਆ, ਜੋ ਸਾਡੇ ਕੋਲ ਆ ਜਾਂਦਾ, ਕਈ ਵਾਰ ਲਾਈਨ ਲੱਗੀ ਹੁੰਦੀ, ਬੰਦੇ ਦੋ ਚਾਰ ਖੜੇ ਹੁੰਦੇ ਆ, ਉਸ ਹਿਸਾਬ ਨਾਲ ਨਾਲ ਦੇ ਕਰਦੇ।
ਲਾਰਾ ਲਾਈ ਜਾਂਦੇ ਨੇ, ਹੈ ਹੀ ਨਹੀਂ ਜੀ, ਤੁਹਾਡੇ ਸਾਹਮਣੇ ਹੀ ਆਖਿਆ ਉਹਨਾਂ ਨੇ ਵੀ ਹੈ ਹੀ ਨਹੀਂ ਵੋਟਰ ਸੂਚੀ, ਹੈ ਨਹੀਂ। ਅਸੀਂ ਕਿਹਾ ਉਹਦੀ ਇੱਕ ਅੱਧੀ ਕੋਈ ਫੋਟੋ ਸਟੇਟ ਕਰਾ ਕੇ ਰੱਖੋ। ਉਹਨਾਂ ਦੇ ਜਮਾਂ ਹੀ ਹੈ ਨਹੀਂ ਜੀ, ਤੁਹਾਡੇ ਪਿੰਡ ਦੀ ਵੋਟਰ ਸੂਚੀ ਹੈ ਨਹੀਂ, ਦੱਸੋ ਕੀ ਕਰੀਏ? ਹੁਣ ਵੇਖ ਲਓ, ਦਫ਼ਤਰ ਚੋਂ ਨਿਕਲ ਕੇ ਬਾਹਰ ਹੋ ਗਏ।
ਸਾਡਾ ਜੋ ਸੈਕਟਰੀ ਹੈ ਘਰੇ ਕਿਸੇ ਦੇ ਜਾ ਕੇ ਉੱਥੇ ਜਾ ਕੇ ਚੁੱਲ੍ਹੇ ਟੈਕਸ ਦੇ ਰਿਹਾ। ਅਸੀਂ ਸਵੇਰ ਦੇ ਆਣ ਕੇ ਦਸ ਬਾਰਾਂ ਬੰਦੇ ਬੈਠੇ ਆ, ਅਜੇ ਤਾਈਂ ਪਹੁੰਚਿਆ ਨਹੀਂ ਕਿ ਲਾਰੇ ਲਾਈ ਜਾਂਦਾ, ਆ ਰਿਹਾ ਆ ਰਿਹਾ, ਮੈਂ ਤੁਰ ਪਿਆ ਤੁਰ ਪਿਆ।
ਸਾਨੂੰ ਵੋਟਰ ਸੂਚੀ ਵੀ ਨਹੀਂ ਮਿਲ ਰਹੀ। ਪਿੰਡ ਮਚਾਕੀ ਖੁਰਦ ਹੈ, ਸਾਡੇ ਪਿੰਡ ਦਾ ਐਮਐਲਏ ਹੈ, ਪਤਾ ਨਹੀਂ ਸਾਡੇ ਪਿੰਡ ਦੀ ਵੀ ਕਿਉਂ ਵੋਟਰ ਸੂਚੀ ਸਾਰਾ ਕੁਝ ਗਾਇਬ ਕਰੀ ਫਿਰਦੇ ਆ। ਇੰਨਾ ਗੰਦ ਤਾਂ ਕਿਤੇ ਅੱਗੇ ਵੀ ਨਹੀਂ ਪਿਆ ਸੀ ਜਿੰਨਾ ਹੁਣ ਪਾਈ ਜਾਂਦੇ ਆ ਇਹ।
ਜਿਹੜਾ ਸੋਲਾਂ ਨੰਬਰ ਮਕਾਨ ਹੈ, ਉਹਨੂੰ ਦੋ ਵਾਰਡਾਂ 'ਚ ਵਿਖਾਇਆ ਗਿਆ, ਕਦੇ ਕੋਈ ਹੱਲ।